Jharkhand 'ਚ ਵੱਡਾ ਸਿਆਸੀ ਉਲਟਫੇਰ ਹੋ ਚੁੱਕਿਆ ਹੈ। ਜੀ ਹਾਂ, Jharkhand 'ਚ ਬੜਾ ਵੱਡਾ ਸਿਆਸੀ ਫੇਰਬਦਲ ਹੋਇਆ ਹੈ। ਇੱਥੇ ਜਿਹੜੇ ਮੁੱਖ ਮੰਤਰੀ Hemant Soren ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। Champai Soren Jharkhand ਦੇ ਨਵੇਂ ਮੁੱਖ ਮੰਤਰੀ ਹੋਣਗੇ। ਜੀ ਹਾਂ, JMM ਦੇ ਵਿਧਾਇਕਾਂ ਨੇ Champai Soren ਨੂੰ ਵਿਧਾਇਕ ਦਲ ਦਾ ਆਗੂ ਚੁਣ ਲਿਆ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ Hemant Soren ਨੇ ਆਖਰਕਾਰ ਆਪਣਾ ਅਸਤੀਫਾ ਦੇ ਦਿੱਤਾ। ਜੀ ਹਾਂ, ਪਿਛਲੇ ਕਈ ਦਿਨਾਂ ਤੋਂ ਇਹ ਕਿਆਸਰਾਈਆਂ ਜ਼ਰੂਰ ਲੱਗ ਰਹੀਆਂ ਸੀ, ਪਰ ਅੱਜ ਆਖਰਕਾਰ ਉਹ ਸੱਚਾਈ, ਉਹ ਹਕੀਕਤ ਦਾ ਰੂਪ ਧਾਰਨ ਕਰਦੀਆਂ ਵਿਖਾਈ ਦਿੱਤੀਆਂ ਕਿਆਸਰਾਈਆਂ। Hemant Soren ਨੇ ਆਪਣਾ ਅਸਤੀਫਾ ਦੇ ਦਿੱਤਾ। ਰਾਜ ਭਵਨ ਦੇ ਵਿੱਚ ਅਸਤੀਫਾ ਦੇਣ ਪਹੁੰਚੇ ਸੋਰੇਨ ਦਾ ਅਸਤੀਫਾ ਰਾਜਪਾਲ ਨੇ ਮਨਜ਼ੂਰ ਵੀ ਕਰ ਲਿਆ। ਈਡੀ ਵੱਲੋਂ Hemant Soren ਤੋਂ ਰਾਂਚੀ ਦੇ ਵਿੱਚ ਪੁੱਛਗਿੱਛ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਕਦੇ ਵੀ Hemant Soren ਨੂੰ ਅਫੀਸ਼ੀਅਲ ਤੌਰ ਤੇ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਜਿਹੜਾ ਇੱਕ ਵੱਡਾ ਸਿਆਸੀ ਸੰਕਟ ਖੜਾ ਹੁੰਦਾ ਵਿਖਾਈ ਦੇ ਰਿਹਾ ਸੀ, ਉਹ ਸਿਆਸੀ ਸੰਕਟ ਤਾਂ ਹਲੇ ਵੀ ਬਰਕਰਾਰ ਹੈ, ਪਰ ਉਸ ਨੂੰ ਇੱਕ ਦਿਸ਼ਾ ਜ਼ਰੂਰ ਮਿਲਦੀ ਵਿਖਾਈ ਦੇ ਰਹੀ ਹੈ। Hemant Soren ਨੇ ਅਸਤੀਫਾ ਦੇ ਦਿੱਤਾ। Champai Soren ਹੋਣਗੇ Jharkhand ਦੇ ਨਵੇਂ ਮੁੱਖ ਮੰਤਰੀ। JMM ਦੇ ਵਿਧਾਇਕਾਂ ਨੇ Champai Soren ਨੂੰ ਆਪਣਾ ਵਿਧਾਇਕ ਦਲ ਦਾ ਆਗੂ ਚੁਣ ਲਿਆ। ਸੋ ਈਡੀ ਦੇ ਸ਼ਿਕੰਜੇ 'ਚ ਘਿਰੇ Hemant Soren ਦਾ ਕਿਸੇ ਵੀ ਵੇਲੇ ਅਰੈਸਟ ਦੀ ਖਬਰ ਨਿਕਲ ਕੇ ਸਾਹਮਣੇ ਆ ਸਕਦੀ ਹੈ। ਕਿਸੇ ਵੀ ਵੇਲੇ ਮੰਨਿਆ ਜਾ ਸਕਦਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਜੋ ਸੂਤਰ ਸਾਨੂੰ ਜਾਣਕਾਰੀ ਦੇ ਰਹੇ ਨੇ। ਫਿਲਹਾਲ ਇਹ ਤਸਵੀਰਾਂ ਹੁਣ ਤੋਂ ਕੁਝ ਦੇਰ ਪਹਿਲਾਂ ਦੀਆਂ, ਜਦ ਗਵਰਨਰ ਹਾਊਸ ਰਾਜ ਭਵਨ ਪਹੁੰਚੇ ਸੀ Hemant Soren ਆਪਣਾ ਅਸਤੀਫਾ ਸੌਂਪਣ ਦੇ ਲਈ। ਅਸਤੀਫਾ ਉਹਨਾਂ ਨੇ ਸੌਂਪਿਆ। ਅਧਿਕਾਰਕ ਤੌਰ ਤੇ ਅਸਤੀਫਾ ਦੱਸਿਆ ਜਾ ਰਿਹਾ ਕਿ ਰਾਜ ਭਵਨ ਦੇ ਵਿੱਚ ਮਨਜ਼ੂਰ ਵੀ ਕਰ ਲਿਆ ਗਿਆ। ਫਰਜ਼ੀ ਨਾਮ ਤੇ ਪਤੇ ਦੇ ਆਧਾਰ ਤੇ ਜ਼ਮੀਨ ਦੀ ਖਰੀਦ ਅਤੇ ਵਿਕਰੀ ਦੇ ਇਲਜ਼ਾਮ, ਰਾਂਚੀ ਨਗਰ ਨਿਗਮ ਨੇ ਮਾਮਲੇ ਦੇ ਵਿੱਚ ਘਪਲੇ ਦਾ ਕੇਸ Hemant Soren ਖਿਲਾਫ ਦਰਜ ਕਰਵਾਇਆ ਸੀ। ਨਿਗਮ ਦੇ ਕੇਸ ਨੂੰ ਆਧਾਰ ਬਣਾ ਕੇ ਈਡੀ ਨੇ ਖੁਦ ਇਹ ਮਾਮਲਾ ਦਰਜ ਕੀਤਾ ਸੀ। ਫੌਜ ਦੇ ਨਾਲ ਸੰਬੰਧਿਤ ਕਰੀਬ 5 ਏਕੜ ਜ਼ਮੀਨ ਦੇ ਕਥਿਤ ਘਪਲੇ ਦੇ ਨਾਲ ਇਹ ਜੁੜਿਆ ਹੋਇਆ ਹੈ ਮਾਮਲਾ, ਜਿਸ ਦੇ ਵਿੱਚ Hemant Soren ਫਸੇ ਨੇ। ਆਦੀਵਾਸੀ ਜ਼ਮੀਨ ਤੇ ਨਜਾਇਜ਼ ਕਬਜ਼ੇ ਦੀ ਵੀ ਸ਼ਿਕਾਇਤ Hemant Soren ਦੇ ਖਿਲਾਫ। ਹੁਣ ਤੱਕ ਮਾਮਲੇ ਦੇ ਵਿੱਚ 14 ਲੋਕ ਗ੍ਰਿਫਤਾਰ ਹੋ ਚੁੱਕੇ ਨੇ। 14 ਲੋਕਾਂ ਦੀ ਗ੍ਰਿਫਤਾਰੀ ਹੁਣ ਤੱਕ ਹੋ ਚੁੱਕੀ ਹੈ। Hemant Soren ਦੇ ਮੀਡੀਆ ਸਲਾਹਕਾਰ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਈਡੀ ਹੁਣ ਤੱਕ ਮਾਮਲੇ ਦੇ ਵਿੱਚ 50 ਕਰੋੜ ਦੀ ਜਾਇਦਾਦ ਅਟੈਚ ਕਰ ਚੁੱਕੀ ਹੈ। ਸੋਰੇਨ ਦੀ ਦਿੱਲੀ ਵਾਲੇ ਘਰ ਤੋਂ 36 ਲੱਖ ਰੁਪਏ ਕੈਸ਼ ਅਤੇ BMW ਜੋ ਮਿਲੀ, ਉਹ ਵੀ ਜ਼ਬਤ ਹੋ ਚੁੱਕੀ ਹੈ। ਈਡੀ ਨੇ ਸੋਰੇਨ ਨੂੰ 10 ਵਾਰ ਸਮਨ ਭੇਜਿਆ ਸੀ। ਅੱਖ ਮਚੋਲੀ ਚਲਦੀ ਰਹੀ, ਪਰ ਆਖਰਕਾਰ ਦੱਸਿਆ ਜਾ ਰਿਹਾ ਕਿ ਹੁਣ ਕਿਸੇ ਵੀ ਵੇਲੇ ਗ੍ਰਿਫਤਾਰ ਹੋ ਸਕਦੇ ਨੇ Hemant Soren. ਸੋ ਨਗਰ ਨਿਗਮ ਦੇ ਕੇਸ ਨੂੰ ਆਧਾਰ ਬਣਾ ਕੇ ਹੀ ਈਡੀ ਨੇ ਇਹ ਪਰਚਾ ਦਰਜ ਕੀਤਾ ਸੀ। Champai Soren ਨੂੰ ਫਿਲਹਾਲ Jharkhand ਦਾ ਨਵਾਂ ਮੁੱਖ ਮੰਤਰੀ ਦੇ ਤੌਰ ਤੇ ਉਹ ਹਲਫ ਲੈਣਗੇ।
ਤਾਂ Champai Soren ਹੋਣਗੇ Jharkhand ਦੇ ਨਵੇਂ ਮੁੱਖ ਮੰਤਰੀ। ਜੀ ਹਾਂ, ਪਰ ਉਸ ਤੋਂ ਪਹਿਲਾਂ ਜਿਹੜਾ ਵੱਡਾ ਸਿਆਸੀ ਉਲਟਫੇਰ ਹੋਇਆ ਹੈ, Hemant Soren ਨੇ ਆਪਣਾ ਅਸਤੀਫਾ ਦਿੱਤਾ। ਰਾਜ ਭਵਨ ਪਹੁੰਚ ਕੇ ਰਾਜਪਾਲ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਅਸਤੀਫੇ ਤੋਂ ਬਾਅਦ ਕਿਸੇ ਵੀ ਵੇਲੇ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਅੱਜ ਸਾਰਾ ਦਿਨ ਮੁੱਖ ਮੰਤਰੀ ਹਾਊਸ ਦੇ ਬਾਹਰ ਵੱਡੀ ਗਿਣਤੀ ਵਿੱਚ ਸੁਰੱਖਿਆ ਮੁਲਾਜ਼ਮ ਮੌਜੂਦ ਵਿਖਾਈ ਦਿੱਤੇ। ਮੰਨਿਆ ਜਾ ਰਿਹਾ ਸੀ ਕਿ ਕਿਸੇ ਵੀ ਵੇਲੇ ਅਰੈਸਟ ਕੀਤਾ ਜਾ ਸਕਦਾ ਹੈ ਈਡੀ ਵੱਲੋਂ Hemant Soren ਨੂੰ, ਪਰ ਉਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਹੁਣ ਖੁਦ ਆਪਣਾ ਅਸਤੀਫਾ ਸੌਂਪ ਕੇ Champai Soren ਨੂੰ ਉਹਨਾਂ ਨੇ ਇਹ ਕਮਾਨ ਸੌਂਪੀ ਹੈ, ਜਿਨ੍ਹਾਂ ਦਾ ਹੁਣ ਸਹੁੰ ਚੁੱਕ ਸਮਾਗਮ ਕਿਸ ਲਈ ਹੋਵੇਗਾ ਉਹ ਵੀ ਗੱਲਾਂ ਬਾਅਦ ਦੀਆਂ ਨੇ, ਪਰ ਵਿਧਾਇਕ ਦਲ ਦਾ ਆਗੂ ਚੁਣ ਲਿਆ ਗਿਆ Champai Soren ਨੂੰ। ਪਰ ਵੱਡਾ ਸਿਆਸੀ ਉਲਟਫੇਰ ਹੋਇਆ, Champai Soren Jharkhand ਦੇ ਨਵੇਂ ਮੁੱਖ ਮੰਤਰੀ ਹੋਣਗੇ। ਤੇ ਐਸੇ ਖਬਰ ਤੇ ਅਪਡੇਟ ਲਈ ਸਾਡੇ ਨਾਲ ਸਾਡੇ ਸੀਨੀਅਰ ਸਹਿਯੋਗੀ ਨਰਿੰਦਰਪਾਲ ਸਿੰਘ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਜੀ ਨਰਿੰਦਰ, ਵਾਕਈ 'ਚ ਸਾਰਾ ਦਿਨ ਇਹ ਸਿਆਸੀ ਘਟਨਾਕ੍ਰਮ ਦੇ ਉੱਪਰ ਨਜ਼ਰ ਬਣੀ ਹੋਈ ਸੀ ਮੀਡੀਆ ਦੀ ਵੀ, ਲੋਕਾਂ ਦੀ ਵੀ, ਤੇ ਆਖਰਕਾਰ ਸ਼ਾਮ ਹੁੰਦਿਆਂ ਹੁੰਦਿਆਂ ਉਹ ਖਬਰ ਆ ਗਈ ਜਿਸ ਦਾ ਇੰਤਜ਼ਾਰ ਸੀ। ਹੁਣ ਅੱਗੇ ਕੀ ਕੁਝ Jharkhand ਦੀ ਰਾਜਨੀਤੀ ਦੇ ਵਿੱਚ ਹੁੰਦਾ ਵਿਖਾਈ ਦੇ ਰਿਹਾ?
ਬਿਲਕੁਲ, ਸਾਰਾ ਦਿਨ ਹੀ ਕਈ ਪਿਛਲੇ 1 ਸਾਲ ਤੋਂ ਲਗਾਤਾਰ ਇਹ ਚੀਜ਼ਾਂ ਚੱਲ ਰਹੀਆਂ, ਜਿਵੇਂ ਕਿ ਤੁਹਾਨੂੰ ਪਤਾ ਹੀ, ਤੁਸੀਂ ਜ਼ਿਕਰ ਵੀ ਕੀਤਾ ਕਿ 10 ਸੰਮਨ ਭੇਜੇ ਜਾ ਚੁੱਕੇ ਹੈ ਔਰ 10ਵੇਂ ਸੰਮਨ ਤੋਂ ਬਾਅਦ ਗ੍ਰਿਫਤਾਰੀ ਹੋਈ ਹੈ।
ਜੀ
ਔਰ ਕੱਲ ਦੀ ਜਿਹੜੀ ਹੈਰਾਨੀ ਦੀ ਗੱਲ ਇਹ ਹੈ ਕਿ ਕੱਲ 1300 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ Hemant Soren ਦਿੱਲੀ ਤੋਂ Jharkhand ਯਾਨੀ ਰਾਂਚੀ ਪਹੁੰਚੇ। ਤਾਂ ਮਤਲਬ ਇਹ ਕੱਲ ਹੀ ਤੈਅ ਹੋ ਗਿਆ ਸੀ ਕਿ ਉਹਨਾਂ ਨੂੰ ਕਦੇ ਵੀ ਈਡੀ ਗ੍ਰਿਫਤਾਰ ਕਰ ਸਕਦੀ ਹੈ।
ਬਿਲਕੁਲ
ਏਅਰਪੋਰਟ ਤੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਸਨ। ਘੋਟਾਲਾ ਤੁਸੀਂ ਦੱਸ ਹੀ ਦਿੱਤਾ ਕਿ ਫੌਜ ਦੀ ਜ਼ਮੀਨ ਦੇ ਨਾਲ ਜੁੜਿਆ ਹੋਇਆ 5 ਏਕੜ ਜ਼ਮੀਨ ਦਾ ਇਹ ਘੋਟਾਲਾ ਹੈ, ਜਿਸ ਵਿੱਚ ਲਗਾਤਾਰ ਪੁੱਛਗਿੱਛ ਕੀਤੀ ਜਾ ਚੁੱਕੀ ਹੈ।
ਬਿਲਕੁਲ
ਇਹਨਾਂ ਦੇ ਵਿਧਾਇਕ ਤੋਂ ਵੀ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਇੱਥੋਂ ਤੱਕ ਕਿ Hemant Soren ਦਾ ਤਾਂ ਇੱਕ ਮੀਡੀਆ ਸਲਾਹਕਾਰ ਹੈ, ਬਹੁਤ ਕਰੀਬੀ ਮੰਨਿਆ ਜਾਂਦਾ ਇਹਨਾਂ ਦੀ ਕਨਸਟੀਚੁਐਂਸੀ ਨੂੰ, ਜਿਸ ਨੂੰ ਕਹਿੰਦੇ ਆ ਕਿ ਇਹਨਾਂ ਦੀ ਐਬਸੈਂਸ ਦੇ ਵਿੱਚ ਉਹ ਕਨਸਟੀਚੁਐਂਸੀ ਦੇਖਦਾ, ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਤੇ ਇਹ ਤੈਅ ਸੀ ਕਿ ਕਦੇ ਵੀ ਗ੍ਰਿਫਤਾਰੀ ਹੋਏਗੀ, ਲੇਕਿਨ ਜ਼ਾਹਿਰ ਹੈ ਸੰਵਿਧਾਨ ਦੇ ਤਹਿਤ ਕਿੰਨਾ ਨਿਯਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਜਾਏਗਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਮੁੱਖ ਮੰਤਰੀ ਦੇ ਅਹੁਦੇ ਤੇ ਸਨ, ਇਸ ਕਰਕੇ ਪਹਿਲਾਂ ਅਸਤੀਫਾ ਦਵਾਇਆ ਗਿਆ। ਹੁਣ ਅਸਤੀਫਾ ਦਵਾਇਆ ਗਿਆ ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਈਡੀ ਦੀ ਹਿਰਾਸਤ ਦੇ ਵਿੱਚ ਨੇ, ਹਿਰਾਸਤ ਦੇ ਵਿੱਚ ਹੀ ਰਾਜ ਭਵਨ ਪਹੁੰਚੇ, ਉੱਥੇ ਅਸਤੀਫਾ ਦਿੱਤਾ ਤੇ ਹੁਣ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਔਰ Champai Soren ਜਿਹੜੇ ਨੇ ਉਹ ਨਵੇਂ ਮੁੱਖ ਮੰਤਰੀ ਹੋਣਗੇ।
ਹੂੰ
ਔਰ ਐਲਾਨ JMM ਦੇ ਵਿਧਾਇਕਾਂ ਨੇ ਕਰ ਦਿੱਤਾ ਕਿ ਅਸੀਂ ਧਰਨਾ ਦੇਵਾਂਗੇ। ਮਤਲਬ ਵਿਧਾਇਕ ਦਲ ਦਾ ਨੇਤਾ ਚੁਣ ਲਿਆ ਗਿਆ, ਲੇਕਿਨ ਅਸੀਂ 24 ਘੰਟੇ ਰਾਜ ਭਵਨ ਦੇ ਬਾਹਰ ਬੈਠ ਕੇ ਧਰਨਾ ਦੇਵਾਂਗੇ। ਹੁਣ ਇਸ ਦੇ ਵਿੱਚ ਇੱਕ ਸਵਾਲ ਜਿਹੜਾ ਹੋਰ ਨਾਲ ਜੁੜਦਾ ਹੈ ਕਿ ਇਹ ਪਹਿਲੇ ਮੁੱਖ ਮੰਤਰੀ ਨਹੀਂ ਜਿਹੜੇ ਇਸ ਤਰੀਕੇ ਦੇ ਘੋਟਾਲੇ ਤੇ ਈਡੀ ਦੇ ਫੇਰ ਵਿੱਚ ਹੋਣ।
ਬਿਲਕੁਲ
ਕੇਜਰੀਵਾਲ ਵੀ ਇਸੇ ਫੇਰ ਵਿੱਚ ਨੇ ਸ਼ਰਾਬ ਘੋਟਾਲੇ ਦੇ ਮਾਮਲੇ ਦੇ ਵਿੱਚ, ਉਹਨਾਂ ਨੂੰ ਵੀ ਅੱਜ ਇੱਕ ਨਵਾਂ ਪੰਜਵਾਂ ਸੰਮਨ ਉਹਨਾਂ ਨੂੰ ਵੀ ਜਾਰੀ ਹੋਇਆ।
ਬਿਲਕੁਲ ਹੂੰ
ਕਿ ਇਹ ਜਿਸ ਨੂੰ ਕਹੀਏ ਕਿ ਪਰਾਕਾਸ਼ਠਾ ਹੈ, ਕਿ ਇਹ ਛਵੀ ਹੈ, ਝਲਕ ਹੈ ਕਿ ਕੱਲ ਨੂੰ ਕੇਜਰੀਵਾਲ ਦੇ ਨਾਲ ਵੀ ਇਹ ਹੋਣ ਵਾਲਾ ਹੈ? ਇਹ ਆਪਦੇ ਆਪ 'ਚ ਵੱਡਾ ਸਵਾਲ ਹੈ।
ਹੂੰ
ਦੇਸ਼ ਦੀ ਰਾਜਨੀਤੀ ਦੇ ਵਿੱਚ ਇਹ ਜਿਹੜਾ ਇਹ ਘਟਨਾਕ੍ਰਮ ਹੋਇਆ, ਇਹ ਅੱਗੇ ਵੀ ਇਫੈਕਟ ਪਾਏਗਾ ਉਹ, ਕਿਉਂਕਿ ਅੱਗੇ 2024 ਦੀਆਂ ਲੋਕ ਸਭਾ ਚੋਣਾਂ ਵੀ ਆਉਣ ਵਾਲੀਆਂ ਨੇ।
ਹੂੰ ਬਿਲਕੁਲ, ਵਾਕਈ ਜੀ ਸਹੀ ਕਿਹਾ ਤੁਸੀਂ ਕਿ ਇੱਕ ਥਾਂ ਦੇ ਉੱਪਰ ਜੋ ਕੁਝ ਹੋਇਆ ਉਸ ਦਾ ਇੱਕ ਰਿਪਰਕਸ਼ਨ ਇਫੈਕਟ ਜਿਹੜਾ ਦੂਜੇ ਸਟੇਟ ਦੇ ਵੀ ਵੇਖਣ ਨੂੰ ਜ਼ਰੂਰ ਮਿਲੇਗਾ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਵੀ ਕੀਤਾ ਨਰਿੰਦਰ। ਪਰ ਵਾਕਈ 'ਚ ਜਿਸ ਢੰਗ ਦੇ ਨਾਲ ਇਹ ਸਿਆਸੀ ਉਲਟਫੇਰ ਹੋਇਆ, ਵਾਕਈ 'ਚ ਇੱਕ ਕਨਵੈਨਸ਼ਨ ਸਥਾਪਿਤ ਹੁੰਦੀ ਵਿਖਾਈ ਦਿੱਤੀ ਹੈ ਕਿ ਜੇਕਰ ਕੋਈ ਗਲਤ ਕੰਮ ਕੀਤਾ ਤਾਂ ਫਿਰ ਭਾਵੇਂ ਜਿਹੜੇ ਮਰਜ਼ੀ ਅਹੁਦੇ ਤੇ ਕੋਈ ਤੈਨਾਤ ਹੋਵੇ, ਗ੍ਰਿਫਤਾਰੀ ਹੋ ਸਕਦੀ ਹੈ, ਭਾਵੇਂ ਉਹ ਸੋਰੇਨ ਹੋਣ ਜਾਂ ਫਿਰ ਕੱਲ੍ਹ ਨੂੰ ਕੇਜਰੀਵਾਲ?
ਹੁਣ ਗਲਤ ਕੰਮ ਕੀਤਾ ਜਾਂ ਨਹੀਂ ਕੀਤਾ, ਕਿਉਂਕਿ ਲਗਾਤਾਰ ਵਿਰੋਧੀ ਇਹ ਕਹਿ ਰਹੇ ਨੇ, ਜਿਵੇਂ ਕਿ ਕੇਜਰੀਵਾਲ ਔਰ ਉਹਨਾਂ ਦੀ ਪਾਰਟੀ ਕਹਿੰਦੀ ਰਹੀ ਹੈ ਕਿ ਬੀਜੇਪੀ ਸਾਨੂੰ ਖਰਾਬ ਕਰ ਰਹੀ ਹੈ, ਕੇਂਦਰ ਸਰਕਾਰ ਇਸ ਦੇ ਪਿੱਛੇ ਸਿਆਸਤ ਹੈ, ਹੋਰ ਕੁਝ ਨਹੀਂ।
ਹੂੰ ਹੂੰ ਹੂੰ
ਇਹੀ ਗੱਲ Hemant Soren ਤੇ ਉਹਨਾਂ ਦੇ ਸਾਥੀ ਕਹਿੰਦੇ ਰਹੇ ਨੇ।
ਹੂੰ
ਲੇਕਿਨ ਈਡੀ ਕੋਲ ਕੀ ਸਬੂਤ ਹੈ, ਕਿੰਨੀਆਂ ਚੀਜ਼ਾਂ ਨੇ, ਇਹ ਹੁਣ ਅਦਾਲਤ ਦੇ ਵਿੱਚ ਮਾਮਲਾ ਜਾਏਗਾ, ਅਦਾਲਤ ਇਸ ਤੇ ਕੀ ਤੈਅ ਕਰਦੀ ਹੈ, ਉਸ ਤੋਂ ਬਾਅਦ ਹੀ ਸੱਚਾਈ ਔਰ ਪੂਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ।
ਹੂੰ ਹੂੰ ਬਿਲਕੁਲ
ਲੇਕਿਨ ਫਿਲਹਾਲ ਇਸ ਮਾਮਲੇ ਤੇ ਸਿਆਸਤ ਜ਼ਰੂਰ ਗਰਮ ਹੋਏਗੀ।
ਬਿਲਕੁਲ, ਸਿਆਸਤ ਭਖੀ ਹੋਈ ਹੈ ਔਰ JMM ਨੂੰ ਇੱਕ ਵੱਡਾ ਝਟਕਾ ਜ਼ਰੂਰ ਸਮਝਿਆ ਜਾ ਸਕਦਾ ਹੈ, ਇੱਕ ਵੱਡੇ ਆਗੂ ਦੀ ਗ੍ਰਿਫਤਾਰੀ। ਬਹੁਤ ਸ਼ੁਕਰੀਆ ਨਰਿੰਦਰ ਜੀ ਸਾਡੇ ਨਾਲ ਸਾਰੀਆਂ ਗੱਲਬਾਤ ਸਾਂਝੀ ਕਰਨ ਦੇ ਲਈ। ਤਾਂ ਇੱਕ ਵਾਰ ਮੁੜ ਤੋਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, Hemant Soren ਦੀ ਕਿਸੇ ਵੇਲੇ ਵੀ ਗ੍ਰਿਫਤਾਰੀ ਦੀ ਖਬਰ ਨਿਕਲ ਕੇ ਆ ਸਕਦੀ ਹੈ। ਹਾਲਾਂਕਿ ਦੱਸਿਆ ਹੀ ਜਾ ਰਿਹਾ ਕਿ ਈਡੀ ਦੀ ਹਿਰਾਸਤ ਦੇ ਵਿੱਚ ਹੀ ਹਨ ਤੇ ਹੁਣ ਬਸ ਇਹ ਡਿਕਲੇਅਰ ਕਰਨਾ ਬਾਕੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਈਡੀ ਵੱਲੋਂ Hemant Soren ਤੋਂ ਰਾਂਚੀ ਦੇ ਵਿੱਚ ਅੱਜ ਪੁੱਛਗਿੱਛ ਕੀਤੀ ਗਈ। ਉਸ ਤੋਂ ਬਾਅਦ ਅੱਜ ਰਾਜ ਭਵਨ ਪਹੁੰਚੇ Hemant Soren ਨੇ ਆਪਣਾ ਅਸਤੀਫਾ ਦੇ ਦਿੱਤਾ। Champai Soren ਹੋਣਗੇ Jharkhand ਦੇ ਅਗਲੇ ਮੁੱਖ ਮੰਤਰੀ।